ਮੇਰੀ ਬੰਧੀ ਭਗਤ ਛੁਡਾਵੈ, ਬੰਧੈ ਭਗਤ ਨਾ ਛੂਟੈ ਮੋਹਿ। ਭਗਤ ਰਵਿਦਾਸ ਜੀ ਕਹਿੰਦੇ, ਉਹ ਗੱਲ ਸੁਣ ਭਗਵਾਨ, ਤੂੰ ਸਾਨੂੰ ਮੋਹ ਦੀਆਂ ਤੰਦਾਂ ਦੇ ਨਾਲ ਬੰਨ੍ਹ ਦੇਂਗਾ, ਸਾਨੂੰ ਪਤਾ ਹੈ, ਇੰਨਾ ਕੁ ਕੁਝ ਤੂੰ ਕਰਨ ਜਾਣਦਾ ਹੈ, ਪਤਾ ਹੈ ਸਾਨੂੰ। ਅਸੀਂ ਤੇ ਤੇਰਾ ਨਾਮ ਜਪ ਕੇ ਤੇਰੀ ਬੰਦਗੀ ਕਰਕੇ ਛੁੱਟ ਜਾਵਾਂਗੇ, ਸਾਡਾ ਛੁਟਕਾਰਾ ਹੋ ਜਾਏਗਾ। ਜੇ ਅਸੀਂ ਤੈਨੂੰ ਪ੍ਰੇਮ ਦੀਆਂ ਡੋਰਾਂ ਪਾ ਕੇ ਬੰਨ੍ਹ ਲਿਆ, ਤੂੰ ਕਿਹੜੀ ਮਾਂ ਨੂੰ ਮਾਸੀ ਆਖੇਂਗਾ?
ਆਖੋ ਸਤਿਨਾਮ।
ਤੂੰ ਦੱਸ, ਆਪਣਾ ਇਲਾਜ ਕਰ, ਤੂੰ ਕਿਵੇਂ ਖਹਿੜਾ ਛੁਡਾਏਂਗਾ? ਤੇ ਭਗਤ ਨਾਮਦੇਵ ਜੀ ਨੂੰ ਪੁੱਛਿਆ, ਕਹਿੰਦੇ ਤੂੰ ਕੁਨ ਰੇ? ਨਾਲੇ ਪਤਾ ਹੈ, ਜਾਣਦਾ ਸਾਰਾ ਕੁਝ। ਕਹਿੰਦੇ ਤੂੰ ਕੁਨ ਰੇ? ਨਾਮਦੇਵ ਜੀ ਨੂੰ ਘੇਰ ਕੇ ਪੁੱਛਦੇ ਨੇ ਭਗਵਾਨ ਜੀ, ਉਹ ਕਹਿੰਦੇ ਤੂੰ ਕੌਣ ਹੈ? ਤੇ ਨਾਮਦੇਵ ਕਿਹੜਾ ਘੱਟ ਸੀ? ਤੇ ਨਾਮਦੇਵ ਜੀ ਹੱਥ ਜੋੜ ਕੇ ਕਹਿੰਦੇ, ਮੈਂ ਨਾਮਾ ਹੋ ਜੀ। ਕਹਿੰਦੇ ਪਤਾ ਨਹੀਂ ਤੈਨੂੰ, ਮੈਂ ਨਾਮਦੇਵ ਹਾਂ।